ਸੋ ਹੈਲੋ ਗਾਇਸ, ਕਿੱਥੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਵੀਰ ਜੀ?
ਚੈਨਲ ਦਾ ਨਾਂ ਕੀ ਆ?
ਹੈ ਭੰਗੂ, Baghiari wala Bhangu।
Baghiari ਵਾਲਾ ਭੰਗੂ। ਦੱਸੋ ਕੀ ਕਹਿਣਾ ਚਾਹੋਗੇ, ਕਿੱਥੇ ਆਏ?
ਵੀਰ ਜੀ ਅਨੰਦਪੁਰ ਆਏ ਆ।
ਅਨੰਦਪੁਰ ਸਾਹਿਬ।
ਹਾਂਜੀ, ਸੌਰੀ ਸੌਰੀ, ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਆਏ ਆ।
ਹਾਂਜੀ ਹਾਂਜੀ।
ਚਾਹ ਪੀਏ ਯਾਰ।
ਚਾਹ ਪੀਏ, ਦੁੱਧ 'ਚ ਪੱਤੀ ਪਾ ਕੇ ਪੀਨੇ ਆ ਤੇ ਫਿਰ ਆਪਾਂ ਦਿਖਾਉਣੇ ਤੁਹਾਨੂੰ ਸਾਰਾ ਵਿਊ ਵਿਖਾਉਣੇ।
ਦੁੱਧ 'ਚ ਪੱਤੀ, ਰਾਤ ਦਾ ਸਟੇ, ਰਾਤ ਦਾ ਸਟੇ ਇੱਧਰ ਹੀ, ਰਾਤ ਦਾ
ਕਾਲਾ ਟਰੈਕਟਰ
ਟਰੈਕਟਰ ਟਰਾਲਾ ਦਿਖਾਓ ਬੇ ਬੇਟਾ ਜੀ, ਟਰਾਲਾ ਇੱਕ ਆਪਣਾ
ਸਟੇ ਇੱਧਰ ਹੀ।
ਚਾਹ ਪੀਏ ਯਾਰ।
ਦੱਸ ਕੀ ਗੱਲ ਹੀ
ਕੀ ਮੁੱਛੋਂ ਫੜ ਕੇ ਮਾਰੂੰਗਾ
ਥੱਲੇ ਉਤਰ ਗਿਆ
ਹਾਂ, ਮੁੱਛੋਂ ਫੜ ਕੇ
ਚੌਥੇ।
ਚਾਹੀਆ।
ਮਾਰੂੰਗਾ
ਲੱਲੀ ਆਏ ਆ।
ਇੱਧਰ
ਕੁੜੀਆ ਬੂਥੇ ਮਾਰੂ ਕਰ ਕਰ ਪੌੜੇ ਵੀ ਕਹਿੰਦਾ ਡਰਾਈਵਰੀਆਂ ਦੱਸਣ
ਮੁੰਡੇ ਨੂੰ ਤੁਸੀਂ ਗਲਤ ਬੋਲਦੇ ਜੀ। ਕਿਹੜਾ
ਆਹੋ
ਡਿਆ ਈ।
ਕਿਹੜਾ ਹੱਥ ਪਾਊ ਦੱਸ।
ਆਹੋ, ਕਰਕੇ ਪੌੜੇ
ਮਾਰ ਤੂੰ ਗੱਡੀ, ਕੋਈ ਗੱਲ
ਛੱਡ
ਵਿੰਗੇ ਤੇ ਅੱਜ ਡਰਾਈਵਰੀਆਂ ਦੱਸਣ ਦੇ ਸਾਨੂੰ
ਨਹੀਂ, ਵੇਖ ਲਾਂਗੇ ਕਿਹੜਾ ਹੈਗਾ।
ਛੱਡ ਮੈਨੂੰ ਇੱਕ ਨਾ, ਮੈਨੂੰ ਦੱਸ ਹੀ ਲਵਾਂ।
ਆ ਕੇ ਓਏ।
ਭੰਨ ਗੱਡੀ ਤੂੰ,
ਆਹੋ,
ਛੱਡ ਦੇ
ਭੰਨ ਗੱਡੀ।
ਕਦੀ ਕਹੀਂ ਤੋੜਦੀ ਤੇ ਕਦੀ ਪੌੜਾ ਵਿੰਗਾ ਕਰਤਾ ਤੇ ਅੱਜ
ਮੈਨੂੰ ਇੱਕ ਨਾ।
ਇਹਨਾਂ ਭਰਾਇਆ ਪਠਾਨ
ਤੇਰੀ ਨੀ
ਸਾਨੂੰ ਡਰਾਈਵਰੀਆਂ ਦਾ
ਨਾਲੇ।
ਡਰਾਈਵਰੀ ਵੇਖੀ ਮੈਂ, ਸਾਲਾ ਬੁੱਢੇ ਦੀਆਂ ਪਸਲੀਆਂ ਅੰਦਰ ਵਾੜਦੀਆਂ ਈ।
ਦੱਸਣਾ। ਤੇਰੀ ਡਰਾਈਵਰੀ ਜਾ ਓਏ, ਕੰਮ ਕਰ।
ਕੁੜੀਆਂ ਧੱਫਾ ਮਾਰ ਕੇ ਛੱਡ ਦੇ ਯਾਰ ਮੈਨੂੰ, ਮੈਂ ਕਰਾਂ ਇਹਨੂੰ ਦੱਸ ਹੀ ਲਵਾਂ।
ਆਹੋ, ਛੱਡ ਦੇ ਗੱਲ, ਛੱਡ ਦੇ ਤੂੰ ਇਹਨਾਂ ਆਹੋ।
ਠੰਡਾ ਰਹਿ, ਠੰਡਾ ਰਹਿ, ਠੰਡਾ ਰਹਿ, ਠੰਡਾ ਪੈ ਜਾ।
ਮਗਰ
ਡਬਲੂ
ਤਲਾਕ ਗੁੰਮਸ਼ੁਦਾ ਦੀ ਤਲਾਸ਼ ਹੈ, ਦੱਸਣ ਵਾਲੇ ਨੂੰ 10,000 ਰੁਪਈਆ।
ਦੋਵੇਂ ਗਵਾਚੇ ਹੀ, ਮੈਂ ਦੋਵੇਂ ਗਵਾਚੇ ਹੀ।
ਜੇ ਨਹੀਂ ਕੀ ਕਹਿਣਗੇ? ਧੌਣ ਚ ਕਿੱਲਾ ਕੱਢ ਸਿਰ ਕੱਢਣਗੇ, ਧੌਣ ਚ ਕਿੱਲਾ ਕੱਢ ਆਖਣਗੇ ਤੇ
ਸਿਰਾ ਕਰਾ ਦਿੰਦਾ ਜੀ ਇਹਦਾ ਫੋਨ ਵੀ ਖੋਲੋ।
ਓਏ ਕੀ ਆ ਤਾਂ ਹੁਣ ਕਿੱਥੇ ਈ?
ਤਾਂ ਹੁਣ ਵੀਰ ਆਪ ਹੀ ਨਹੀਂ ਰੱਖੀ।
ਜੇ ਧੌਣ ਚ ਕਿੱਲਾ ਕੱਢਣਾ ਈ ਉਹ
ਓ ਯਾਰ, ਇਹਦਾ ਕੋਈ ਗਾਟਾ ਨਹੀਂ ਨਾ ਲਾ ਸਕਦਾ ਤੁਹਾਨੂੰ।
ਛੁੜੇ, ਏਦਾਂ ਨਹੀਂ ਕਰੀ ਜਾਂਦਾ।
ਇਹ ਵੀਰ ਦੀ ਤਾਂ ਹੁਣ ਇਹ ਵੀਰ ਘਰੇ ਛੱਡ ਆਇਆ।
ਧੌਣ ਚ ਕਿੱਲਾ ਕੱਢਤਾ ਨਹੀਂ ਜੋ ਇਹ ਧੌਣ
ਘਰੇ ਛੱਡ ਆਇਆ,
ਉਰਾ ਤੇਰੀ ਤਾਂ ਤੇ ਗੋਡਾ ਰੱਖੀਏ।
ਚ ਕਿੱਲਾ ਕੱਢਤਾ ਏ, ਇਹ ਧੌਣ ਚ ਕਿੱਲਾ ਕੱਢਤਾ ਵਾ,
ਗੁਰੂ ਘਰੇ ਆਏ, ਸ਼ਰਮ ਕਰੋ ਕੁਝ।
ਕੀ ਬੜਾ ਲਾਲ ਹੋਇਆ,
ਗੁਰੂ ਘਰੇ ਆਏ, ਸ਼ਰਮ ਕਰੋ ਕੁਝ। ਲਾਲ ਬੜਾ ਆ, ਖਾਦਾ ਕੀ ਲਾਲ ਇਤਨਾ ਹੀ ਹੁੰਦਾ।
ਇਹ ਧੌਣ ਚ ਕਿੱਲਾ ਕੱਢਤਾ ਈ।
ਕੀ ਖਾਣਾ
ਏਦਾਂ ਹੀ ਲਾਲ ਹੁੰਦੇ ਨੇ ਆਹ।
ਤੇਰਾ ਕੀ ਖਾਨਾ?
ਦੱਸ ਦੇ, ਦੱਸ ਦੇ ਕੀ ਖਾਣਾ ਵਾ, ਦੱਸ ਦੇ ਮੈਨੂੰ ਅੱਜ ਕੀ ਖਾਣਾ ਤੂੰ।
ਇਹ ਠੰਡੇ ਬੁੱਲ ਖਾਂਦਾ ਈ, ਠੰਡੇ ਬੁੱਲ,
ਆਹ ਖਾਂਦਾ ਈ।
ਆਹੋ, ਖੰਡ ਖੜਾਉਣਾ।
ਠੰਡੇ ਬੁੱਲ, ਠੰਡੇ ਬੁੱਲ ਲਾਉਂਦਾ ਈ, ਇਹ ਠੰਡੇ ਬੁੱਲ ਕਰਦਾ ਈ।
ਗੁਲਾਬ ਖੜਨ ਦੇ
ਵੇਖੋ ਵੀਰ ਜੀ,
ਆਪਾਂ ਚੱਪਲਾਂ ਨਵੀਆਂ ਲੈ ਕੇ ਆਇਆ ਸੀ ਉਸ ਟੀਪ ਵਾਲੇ
ਤੇ ਉਹ ਵਿਖਾ ਕੇ ਲਿਆ ਉਧਰੋਂ ਵੀ।
ਨਵੇਂ ਨਵੇਂ ਆਏ ਹੋਏ, ਨਵੀਂ ਸਟ੍ਰੀਕ, ਨਵੇਂ ਬੂਟ, ਨਵੇਂ ਨਿਊ ਪਿੰਚ।
ਨੂੰ ਪਿੰਚ ਕਰੀਏ।
ਚਲੋ ਚੁੰਡੀ ਭਰੋ, ਨਿਊ ਪਿੰਚ ਕਰੋ।
ਆਪਾਂ ਹੁਣ ਚੱਲੀਏ, ਮੇਲਾ ਵਿਖਾ ਕੇ ਲਈਏ।
ਚਲੋ ਆਓ ਮੇਲਾ ਵਿਖਾ ਕੇ ਲਈਏ ਓਏ, ਆਓ ਚੱਲੀਏ, ਆਓ ਮੇਲਾ ਵਿਖਾ ਕੇ ਲਈਏ ਤੁਹਾਨੂੰ ਵੀਰ ਜੀ। ਆਹ ਵੇਖੋ ਮਨਿਆਰੀਆਂ ਲੱਗੀਆਂ, ਇੱਥੋਂ ਤੁਸੀਂ ਕੁਝ ਵੀ ਖਰੀਦ ਸਕਦੇ ਜੋ।
ਆਫਰ ਹੈ।
ਓਏ ਓਏ ਆਹ ਟਰੱਕ ਖੜਨਾ ਏ ਵੀਰ ਜੀ। ਜੇ ਤੁਸੀਂ ਮੰਨ ਲਾ ਅਨੰਦਪੁਰ ਸਾਹਿਬ ਤੁਸੀਂ ਆਉਂਦੇ ਜੋ ਤੇ ਆ ਜੋ ਬਾਜ਼ਾਰ, ਜਿੱਥੋਂ ਤੁਸੀਂ ਕੋਈ ਖਿਡੌਣੇ ਵਗੈਰਾ ਜਾਂ ਕੁਝ ਵੀ ਤੁਸੀਂ ਖਰੀਦ ਕੇ ਕੜੇ ਵਗੈਰਾ ਘਰੇ ਖੜ ਸਕਦੇ ਜੋ।
ਕੜੇ
ਇਹ ਸ਼ਾਪਾਂ ਬਹੁਤ ਵਧੀਆ ਨੇ, ਬਹੁਤ ਪੁਰਾਣੀਆਂ ਨੇ, ਬੜੀਆਂ ਪੁਰਾਤਨ ਨੇ। ਪੁਰਾਤਨ ਹੀ ਆ ਨਾ?
ਹਾਂ,
ਪੁਰਾਤਨ ਆ। ਦੇਖੋ ਜੀ, ਆਹ ਸਾਹਮਣੇ NRI ਸਰਾਂ ਏ। ਜੇ ਵੀਰ ਜੀ ਕਿਨੇ ਰਹਿਣਾ ਹੋਵੇ ਤਾਂ ਬਹੁਤ ਸੋਹਣੀ ਸਰਾਂ ਵੀਰ ਜੀ, ਬਹੁਤ ਸੋਹਣੀ ਫੈਸਿਲਿਟੀ ਆ।
ਇੱਥੇ ਸਟੇ ਕੀਤਾ। ਵਿਜ਼ਿਟ ਕਰੋ।
ਆਹ ਵੇਖੋ, ਜੇ ਕਿਸੇ ਨੇ ਮੰਨ ਲਾ ਜੂਸ ਵਗੈਰਾ ਪੀਣ ਦਾ ਚਾਹਵਾਨ ਹੋਵੇ, ਉਹ ਵੀ ਪੀ ਸਕਦਾ ਇੱਥੋਂ, ਗੋਲ ਗੱਪੇ ਵਗੈਰਾ ਵੀ।
ਮੈਨੂੰ ਪਿਆਉਣਾ ਹੀ,
ਤੇ ਠੀਕ ਪਿਆ ਦਾਂਗੇ ਤੈਨੂੰ ਵੀ ਜੂਸ।
ਮੈਨੂੰ ਜੂਸ ਪਿਆਉਣਾ ਈ।
ਜੇ ਖੰਡ ਖੜਾਉਣਾ ਖਾਣਾ ਤਾਂ ਉਹ ਮੁੰਡੇ ਖਾਣ ਡਏ ਹੋਵੇ।
ਉਹ ਗਾੜੀ ਗਾੜੀ ਤੁਰੇ ਜਾਣ ਡੇ ਸਾਡੇ ਤੋਂ। ਉਹ ਸਾਡਾ ਮਾਸਾ ਤੇ ਉਹ ਮਿਓ ਨਹੀਂ ਹੈਗਾ ਉਹਨਾਂ ਨੂੰ। ਅਸੀਂ ਗਰੀਬਣੇ ਮਗਰ ਮਗਰ ਤੁਰੇ।
ਫੋਟੋਆਂ ਖਿੱਚਣੀਆਂ ਹੁੰਦੀਆਂ ਉਦੋਂ ਐ ਨੂੰ ਆ ਜਾਂਦੇ ਆ।
ਆਹੋ
ਅਸੀਂ ਆਖੇ ਲੱਗਣਾ ਉਹਨਾਂ ਦੇ ਹੁਣ। ਦੇਖੋ ਵੀਰ ਜੀ ਤੁਸੀਂ।
ਵਾਹ ਪਾਤਸ਼ਾਹ, ਕਰੋ ਵੀਰ ਜੀ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ।
ਸ੍ਰੀ ਕੇਸਗੜ੍ਹ ਸਾਹਿਬ ਜੀ।
ਸਤਿਨਾਮ ਵਾਹਿਗੁਰੂ। ਬਾਬਾ ਭੁੱਲ ਚੁੱਕ ਬਖਸ਼ੀ ਤੇ ਗਲਤੀ ਸ਼ਲਤੀ ਤੋਂ ਮਾਫ ਕਰਦੀ ਸਾਨੂੰ ਗਰੀਬਾਂ ਨੂੰ।
ਵੀਰ ਮੇਰੇ ਥਾਣੇ ਵੀਰ ਨੂੰ ਛੇਤੀ ਛੇਤੀ ਰੱਬਾ ਬਾਹਰ ਘੱਲੀ।
ਆ
ਤੇ ਅਗਲੇ ਯਾਰ ਇਹ ਤਾਂ ਸਾਰੇ ਪੈਸੇ ਪਾਵਾਂਗੇ।
ਇਹ ਸਾਰੇ ਪਾ ਦਾਂਗੇ ਜੱਟਾ, ਇਹ ਕਿਹੜੀ ਗੱਲ ਕਰਦੀ ਆ।
ਇਹ ਟਰਾਲੇ ਦੀ ਸਾਰੀ ਸੇਵਾ ਇਹਨੂੰ ਪਾਵਾਂਗੇ, ਇਹਨੂੰ ਘਲਾ ਦਿਓ ਬਾਬਾ ਜੀ ਆਸਟ੍ਰੇਲੀਆ।
ਵੀਰ ਜੀ ਸੇਵਾ ਕਰ ਦਾਂਗੇ, ਜਿੱਦਾਂ ਵੀਰ ਜੀ ਆਖਣਗੇ ਆਪਾਂ ਸਾਰਾ ਕੁਝ ਉਦਾਂ ਹੀ ਕਰਾਂਗੇ।
ਆ ਵਾਹਿਗੁਰੂ ਕਰ ਕਿਰਪਾ ਮੇਰੇ ਵੀਰ ਥਾਣੇ ਦੇ।
ਭਜਨ ਹੋ ਗਏ ਆ, ਭਜਨ ਹੋ ਗਏ ਆ ਤੇ ਜਾ ਰਾਜੇ।
ਆਹੋ, ਭਜਨ ਹੋ ਗਏ ਇਧਰੋਂ
ਅਗਲੀ ਵਾਰ ਸੇਵਾ ਬਲਜਿੰਦਰ ਵੀਰ ਨੇ ਪਾਉਣੀ ਹੈ ਜੇ ਆਸਟ੍ਰੇਲੀਆ ਚਲ ਗਿਆ ਸਾਰੇ ਹੀ, ਸਾਰੇ ਟਰਾਲੇ ਦੀ ਸਾਰਾ
ਜੀ, ਆਸਟ੍ਰੇਲੀਆ ਲੱਗਿਆ ਤੁਹਾਨੂੰ ਟਰਾਲੇ ਸਾਰੇ ਹੀ ਸੇਵਾ, ਤੁਹਾਡੇ ਘੁੰਮਣ ਫਿਰਨ ਦਾ ਸਾਰਾ ਖਰਚਾ।
ਉਦਾਂ ਇਹਨੇ ਨਹੀਂ ਜਾਣਾ।
ਆਪ ਲੱਛਣਾਂ ਦਾ ਹੀ।
ਬਾਬਾ ਜੀ ਇਹਦੀ ਜ਼ਬਾਨ
ਆਹ ਕਹਿੰਦਾ ਆ ਕਹਿੰਦੇ ਅਸੀਂ ਨਹੀਂ ਆਖਿਆ ਅਸੀਂ
ਪਛਾਣੋ ਪਛਾਣੋ ਇਹਨਾਂ ਨੂੰ।
ਤੇ ਤਾਲਾ ਲਾਓ, ਪਛਾਣੋ ਉਹਨਾਂ ਨੂੰ, ਨੀਵੇਂ ਹੋ ਗਏ।
ਰੱਬ ਜਾਣੇ
ਗੁਰੂ ਘਰ ਆ ਕੇ ਵੀ ਇਦਾਂ ਦੀਆਂ ਗੱਲਾਂ ਕਰਦੇ ਮੇਰੇ ਬਾਰੇ, ਕਿੱਡਾ ਮਾੜਾ ਸੋਚਦੇ ਆ। ਵਾਹਿਗੁਰੂ ਪਾਤਸ਼ਾਹ। ਇੱਥੋਂ ਵੀਰ ਜੀ ਤੁਸੀਂ ਆਉਣਾ, ਇੱਥੇ ਜੋੜੇ ਜਮ੍ਹਾਂ ਕਰਾ ਸਕਦੇ ਤੁਸੀਂ।
ਉਦਾਂ
ਤੇ ਇੱਥੇ ਵੀਰ ਜੀ ਆ ਵੇਖੋ ਜੀ, ਇਮਾਰਤ ਦੀ ਚੱਲਣ ਡਈ ਆ, ਸੇਵਾ ਚੱਲ ਰਹੀ ਆ ਵੀਰ ਜੀ। ਉਹ ਸਾਹਮਣੇ ਜੋੜਾ ਘਰ, ਅਸੀਂ ਜੋੜਾ ਘਰ ਜਮ੍ਹਾਂ ਕਰਾਵਾਂਗੇ। ਇਧਰੋਂ ਕੜਾਹ ਪ੍ਰਸ਼ਾਦ ਦੀ ਪਰਚੀ ਕਰਾਓ। ਠੀਕ ਆ ਵੀਰ ਜੀ। ਆ ਵੀਰ ਜੀ ਆ ਘੈਂਟ ਵਿਚੋਲੇ ਆ। ਕਰੋ ਵੀਰ ਜੀ ਦਰਸ਼ਨ ਸ੍ਰੀ ਗੁਰੂ ਕੇਸਗੜ੍ਹ ਸਾਹਿਬ ਜੀ ਦੇ। ਆਪਾਂ ਜਿੰਨੀ ਵੀਡੀਓ ਬਣੂਗੀ ਉਨੀ ਆਪਾਂ ਬਣਾ ਕੇ ਤੁਹਾਨੂੰ ਦਿਖਾਈ ਜਾਊਗੀ। ਬਾਕੀ ਬਾਬੇ ਗੁੱਸੇ ਹੁੰਦੇ ਆ। ਓਏ ਆ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਕਰੋ ਵੀਰ ਜੀ ਦਰਸ਼ਨ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ।
ਪੇਂਟ ਹੋਣ ਡਿਆ ਨਾ, ਪੇਂਟ ਹੋਣ ਡਿਆ।
ਹੈਂ ਬੌਸ, ਆਹੋ ਮੇਲੇ ਦੀ ਤਿਆਰੀ ਚੱਲਣ ਡਈ ਨਾ, ਆਹੋ ਹੋਲੇ ਮਹੱਲੇ ਦੀ।
ਆਹੋ, ਹੋਲੇ ਵਿੱਚ ਆਉਣਾ ਚਾਰ ਦਾ ਗੱਲ ਕਰਾਂ ਕੰਮ
ਇੱਥੇ ਵੀਰ ਜੀ ਕੜਾਹ ਪ੍ਰਸ਼ਾਦ ਨੂੰ ਭੋਗ ਲੱਗਦਾ ਏ।
ਪ੍ਰਸ਼ਾਦ ਕਰਾ ਲਈਏ।
ਉਹ ਭਰਾ ਥੱਲੇ ਹੁੰਦਾ ਪ੍ਰਸ਼ਾਦ ਤੇ। ਆਹੋ ਸਤਨਾਮ ਵੀਰ ਜੀ, ਹੁਣ ਆਪਾਂ ਅੰਦਰ ਵੀਡੀਓ ਨਹੀਂ ਬਣਾ ਸਕਦੇ। ਓਕੇ
ਨਾਨਕ ਤਿਨ ਏਕ ਨਾਮ।
ਹਾਂਜੀ।
ਬਹੁਤ ਵਧੀਆ ਸਰਕਾਰ ਹੈ।
ਇਹਨਾਂ ਭਾਨਾ ਅੰਦਰ ਕਰਦਾ ਤੇ ਤੈਨੂੰ ਮਾਮਾ ਦੇਣਗੇ ਕਰੋੜ ਦਾ ਦੇਣੀ ਆ।
64 ਕਰੋੜ ਦੇ ਦੇ ਭਲਾ 64 ਕਰੋੜ ਦੇ ਦੇ ਭਲਾ।
ਇਹਨਾਂ ਭਾਨਾ ਸਿੱਧੂ ਅੰਦਰ ਕਰਤਾ ਏ। ਓਏ ਆਪਾਂ ਜਾਣਾ ਬੂਝਾ ਵੇਖਣ ਜਾਣਾ।
ਸਾਡੇ ਤੋਂ ਮੁੱਕ ਜਾਣਾ ਜੋ, ਸਾਡੇ ਤੋਂ ਮੁੱਕ ਜਾਣਾ ਜੋ,
ਸਾਲਾ ਕਰੋੜ ਤਾਂ ਇਸ ਸਾਲ ਵਰਤ ਲਈਦਾ ਏ।
ਸਾਡੇ ਤੋਂ ਮੁੱਕ ਜਾਣਾ।
ਵੇਖੋ ਵੀਰ ਜੀ, ਆ ਬਾਜ਼ਾਰ ਅਨੰਦਪੁਰ ਸਾਹਿਬ ਦੇ
ਕਹਿੰਦੇ ਆ ਖਲੋਰਾ।
ਸੰਗਤ ਪੂੜੀਆਂ ਖਾਣ ਆ ਚੁੱਕੀ ਆ। ਕਿੱਥੋਂ ਖਾਣੀ ਆਪਾਂ?
ਆ ਉਹ ਆ ਭੋਲੇ ਦੇ ਪਰਲੇ ਬੰਨੇ ਭੋਲੇ ਦੇ ਖਾਣੀ ਹੈ।
ਛੋਲੇ ਪੂੜੀਆਂ। ਕਿੱਥੇ ਭੋਲਾ ਈਟ ਕਰਨਗੇ? ਈਟ ਕੀ ਖਾਣਗੇ ਜੋ ਵੀਰੇ?
ਅਸੀਂ ਖਾਣੇ ਆ ਪੂੜੀਆਂ, ਪੂੜੀਆਂ ਛੋਲੇ,
ਵੀ ਪੂੜੀਆਂ
1, 2, 3, 4, 5, 6, 7, 8।
ਨਾਲ ਹੋਊਗਾ ਦਹੀਂ, ਨਾਲ ਦਹੀਂ, ਨਾਲ ਛੋਲੇ, ਨਾਲ ਹੋਣਗੇ ਦੂਜਾ ਰਾਜਮਾ।
ਨਾਲ ਦਹੀਂ ਹੋਗਾ,
ਤੇ ਇੱਧਰੋਂ ਖਾਣੇ ਆਪਾਂ, ਇੱਧਰੋਂ ਖਾਣੇ ਆਪਾਂ।
ਰਾਜਮਾ ਬਹੁਤ ਅੱਛੇ। ਸਾਡੀ ਉਹਨਾਂ ਨਾਲ ਯਾਰੀ ਆ।
ਇਹ ਆਪਣੇ ਪੁਰਾਣੇ ਗਾਹਕ ਪੱਕੇ ਹੀ।
ਹਾਂ
ਵਲੋਗਿੰਗ ਕਰਨੀ 1 ਮਿਲੀਅਨ ਫਾਲੋਅਰਸ ਹੈ ਇਹਦੇ ਆਪਣੇ ਵੀਰ ਦੇ।
ਹਾਂਜੀ,
ਤੇ ਅੱਜ ਆਇਆ ਵਾ ਜਾਦਵ ਜੀ ਦੀ ਸਪੈਸ਼ਲ ਸੋਇਆ ਚਾਂਪ, ਪਨੀਰ ਟਿੱਕਾ ਤੇ ਮਸ਼ਰੂਮ ਟਿੱਕਾ।
ਠੀਕ ਹੈ ਜੀ।
ਮੇਰੇ ਵੀਰ ਜਰੂਰ ਆਇਓ, ਆਪਾਂ ਤੇ ਟਰਾਈ ਲੱਗੇ ਜੋ ਕਰਨ
ਉਹ ਕੁਲਚੇ ਖਾਣੇ ਪੂੜੀਆਂ
ਆਪਾਂ ਤੈਨੂੰ ਖਾ ਕੇ ਟੇਸਟ ਵੀ ਦੱਸਾਂਗੇ
ਤੇ ਟੇਸਟ ਬਾਰੇ ਵੀ ਤੁਹਾਨੂੰ ਦੱਸਾਂਗੇ। ਆ ਮੇਰੇ ਵੀਰ ਨਾਲ ਜੋ
ਭਾਜੀ, ਕੁਲਚੇ ਤੇ ਪੂੜੀਆਂ
ਵੀਰ ਜੀ।
ਮੇਰੇ।
ਵੀ ਜੀ, ਜੋ ਕਿਸੇ ਨੂੰ ਚਾਹੀਦਾ ਖਾ ਸਕਦਾ ਵਾ।
ਜੋ ਤੁਹਾਡੇ ਨਾਲ ਅਸੀਂ ਜਿੱਦਾਂ ਤੁਸੀਂ ਜਿੱਦਣ ਕਹੋ, ਜਿੱਦਣ ਕਹੋ,
ਲੱਖ ਰੁਪਈਆ
ਜੇ ਕਿਸੇ ਨੇ ਕੁਲਚੇ
ਕਿੱਦਣ ਕਹੋ, ਕਿੱਦਣ ਹੈਂ।
ਪ੍ਰਮੋਸ਼ਨ ਦਾ ਲਿਆ ਸੀ, ਲੱਖ ਰੁਪਈਆ ਪ੍ਰਮੋਸ਼ਨ ਕਰਨ ਦਾ
ਖਾਣੇ ਆ, ਜੇ ਕਿਸੇ ਪੂੜੀਆਂ ਖਾਣੀਆਂ ਖਾ ਸਕਦਾ ਏ।
ਠੀਕ, ਲੱਖ ਰੁਪਈਆ ਝੂਠ ਨਾ ਮਾਰ ਮਾਮਾ, ਨਾ ਆਪ ਨੂੰ ਘੇਰ ਲੈਣਾ ਈ ਵੀਵਰਾਂ ਨੇ
ਲਿਆ ਸੀ ਇਹਨਾਂ ਤੋਂ।
ਇਹ ਆਪਾਂ ਇੱਥੇ 5 ਸਾਲ ਹੋ ਗਏ, ਹਰ ਸਾਲ ਇੱਥੇ ਆਉਂਦੇ ਆ ਪੂੜੀਆਂ ਖਾਣ।
ਆਪਣੇ ਨੂੰ। ਅੱਛਾ, ਹਿੱਸਾ ਹੀ ਹੋਣਾ ਆਪਣਾ ਇਹਨਾਂ ਜੀ ਤੇ।
ਹਾਂਜੀ,
ਹਾਂਜੀ ਮੇਰੇ ਵੀਰ, ਆਪ ਵੀ ਤੁਸੀਂ ਸਾਰੇ ਜਣੇ ਆ ਕੇ ਜਰੂਰ ਟਰਾਈ ਕਰਿਓ।
ਓਕੇ ਓਕੇ,
ਤੁਹਾਡਾ ਵਲੌਗ ਗਾੜੀ ਲੱਖਾਂ 'ਚ ਤੇ ਜਾਣਾ ਵਾ।
ਕਰੋੜਾਂ ਚ।
ਕਰੋੜਾਂ ਚ
ਦਾ
ਛੋਟੀ ਛੋਟੀ ਸੋਚ।
ਹਾਂ
ਛੋਟੀ ਛੋਟੀ।
ਛੋਟਾ ਬੰਦਾ ਛੋਟੀ ਸੋਚ।
ਹਾਂ, ਤਰੱਕੀ।
ਵੇਖੋ ਵੀਰ ਜੀ, ਰਾਣਾ ਵੀਰ ਵੀ ਪੂੜੀਆਂ ਖਾਣ ਨੂੰ ਤਿਆਰ ਆ ਫੁੱਲ।
ਵੀਰ ਜੀ ਰੈਡੀ ਆ, ਪੂੜੀ ਛੋਲੇ ਆਉਣ ਲੱਗੇ ਆ। ਆ ਗਏ ਵੀਰ ਜੀ, ਆ ਗਏ ਆ।
ਆ ਇਹ ਤਾਂ ਦੋ ਜਣੇ ਬਣੇ ਨਾ ਸਾਰੇ।
ਅਸੀਂ ਚੌਂ ਜਣੇ ਬਣਾਏ ਗਰੁੱਪ ਨੇ। ਕਾਕੇ ਕਾਕੇ ਪੂੜੀ ਖਾਣ ਡਏ, ਕਾਕੇ ਪੂੜੀ,
ਓਏ ਇੰਨੀਆਂ ਪੂੜੀਆਂ ਹੈ ਓਏ ਰਾਣੇ, ਇੰਨੀਆਂ ਪੂੜੀਆਂ।
ਕਾਕੇ ਪੂੜੀ। ਹਾਂਜੀ ਭਾਜੀ,
ਕਾਕੇ ਆ ਗਿਆ ਅਨੰਦਪੁਰ, ਨਹੀਂ ਟਲਿਆ। ਕਾਕੇ ਅਨੰਦਪੁਰ ਆ
ਅਨੰਦਪੁਰ ਆ ਗਏ ਆਪਾਂ।
ਅੱਗੇ ਅਨੰਦਪੁਰ ਕਾਕੇ
ਗਏ, ਆ ਗਏ ਕਾਕੇ ਅਨੰਦਪੁਰ, ਅਨੰਦਪੁਰ, ਅਨੰਦਪੁਰ।
ਠੰਡ ਕਰਾਤੀ ਆ।
ਐਂਡ।
ਓਏ।
ਇੱਧਰ ਇਹ।
ਇੱਧਰ ਅੱਖਾਂ ਦੂਜੀਆਂ।
ਜਾਣ ਤਾਂ ਵੇ ਜਾਣ।
ਇੱਧਰ ਦੇਖੋ, ਇੱਧਰ।
ਲੋ ਜਾ। ਆ ਮੇਰੇ ਵਿਊਵਰਸ ਨੇ, ਮੇਰੇ ਮਗਰ ਆਣੇ ਨੇ ਜਿਹੜੇ।
ਗਾਇਸ, ਆਹ ਸਿਕਿਉਰਿਟੀ ਵਾਲੇ ਖਲੋਤੇ, ਆਪਣੀ ਚੈਕਿੰਗ ਹੋ ਕੇ ਆਪਾਂ ਅੱਗੇ ਜਾਵਾਂਗੇ। ਤੇ
ਆ ਵੇਖੋ, ਆਹ ਸਾਰੇ ਮੇਰੇ ਨਾ ਜਿੰਨੇ ਵਿਊਵਰਸ ਨੇ ਮੇਰੇ, ਆਪਣਾ ਇੰਟਰਵਿਊ ਲੈਣਾ ਹੈ ਇਹਨਾਂ, ਆਪਣਾ ਇੰਟਰਵਿਊ ਲੈਣਾ ਹੈ। ਜੇ ਆਪਾਂ ਇੰਟਰਵਿਊ ਪਾਸ ਹੋਏ, ਫਿਰ ਆਪਾਂ ਨੂੰ ਐਂਟਰੀ ਮਿਲਣੀ, ਨਹੀਂ ਤਾਂ ਨਹੀਂ ਮਿਲਣੀ। ਏ ਛੋੜੇ ਏ ਵੀਰ ਜੀ, ਬਹੁਤ ਸੈਡ। ਮੇਰੇ ਵੀਵਰਸ ਗੁੱਸਾ ਕਰ ਰਹੇ ਨੇ ਵੀ ਤੁਸੀਂ ਮੇਰੇ ਨਾਲ ਨਾਲ ਰਹਿਣਾ ਹੈ।
ਬੰਦਿਆਂ 'ਚ ਰਹਿਣਾ।
ਓਕੇ ਵੀਰ ਜੀ, ਓਕੇ, ਓਕੇ।
ਭਾਬੀਆਂ ਨਾਲ ਲੱਗੇ ਨਹੀਂ ਜਾਣਾ।
ਠੀਕ ਹੈ ਸਰ।
ਅਣਖ ਵੇਖੀ, ਅਣਖ।
ਸੁਣਾ, ਵਿਖਾਵਾਂਗੇ ਵੀ, ਵਿਖਾਵਾਂਗੇ ਵੀ।
ਆਹੋ।
ਠੀਕ ਹੈ।
ਦਿਖਾ, ਅਗਲਾ ਵਿਊ ਦਿਖਾਓ। ਸੋਹਣਾ ਦੁਨੀਆ ਤੇ ਸੱਤ ਅਜੂਬੇ, ਅੱਠਵਾਂ ਤੇਰਾ ਯਾਰ ਕੁੜੇ, ਯਾਰ ਕੁੜੇ, ਯਾਰ ਕੁੜੇ।
ਆ ਇੱਥੇ ਨਹਾਉਂਦੇ ਹੁੰਦੇ ਹੋਗੇ, ਹੁਣ ਇਹਨਾਂ ਬੰਦ ਕਰਤਾ ਈ। ਹੁਣ ਇਹ 'ਚ ਨਾ ਮਗਰਮੱਛ ਛੱਡੇ ਆ। ਵੇਖੋ ਵੀਰ ਜੀ। ਜੀ, ਕਿੱਡਾ ਸੋਹਣਾ ਵਿਊ ਆ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਦੇਖਣ ਦਾ। ਰਾਣਾ ਦੇਖਣ ਡਿਆ, ਰਾਣੇ ਦਾ ਕੁੜਤਾ ਦੇਖਣ ਡਿਆ ਕੱਲਾ। ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ। ਦੇਖੋ ਵੀਰ ਜੀ, ਤਾਰੇ, ਤਾਰੇ, ਇੱਕ ਓਂਕਾਰ, ਕਿੱਡਾ ਸੋਹਣਾ ਵਿਊ ਆ। ਵੇਖੋ ਅਸਮਾਨ 'ਚ ਤਾਰੇ ਚੱਲਣ ਡਏ ਆ। ਵਾਹਿਗੁਰੂ, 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 ਵਾਹਿਗੁਰੂ।
ਵੇਖੋ।
ਵੀਰ। ਵੇਖੋ ਵੀਰ ਜੀ, ਬੜੇ ਧਿਆਨ ਨਾਲ ਬਣਾਉਣੀ ਪੈਣ ਡਈ ਇੱਥੇ। ਆਹ ਤਖਤ ਲੱਗਦਾ ਸੀ ਵੀਰ ਜੀ।
ਕੀ ਹੋਣ ਡਿਆ? ਤੁਸੀਂ ਵੇਖਣ ਥੋੜਾ ਕੁਝ ਡਏ, ਤੁਸੀਂ ਤਾਂ ਤੋਰਾ ਫੇਰਾ ਡਏ ਜੇ ਕਰਨ।
ਕਰੋ ਵੀਰ ਜੀ ਦਰਸ਼ਨ, ਬੜੇ ਧਿਆਨ ਨਾਲ ਬਣਾਉਣ ਡਏ ਆ।
ਭਾਈ ਨੰਦ ਲਾਲ ਗੋਇਆ ਜੀ ਨੇ ਆਪਣੇ ਓਜਸਵੀ ਬੋਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਾਹਾਂ ਦਾ ਸ਼ਹਿ
ਦੇਖੋ ਵੀਰ ਜੀ, ਕਿੱਡਾ ਸੋਹਣਾ। ਦੇਖੋ ਵੀਰ ਜੀ, ਆ ਭਰਾਵਾ ਅਸਲੀ ਲੱਗਦੇ ਸਾਰੇ। ਵੇਖੋ ਵੀਰ ਜੀ, ਸਾਰਾ ਕੁਝ ਦਿਖਾ, ਜਿੱਦਾਂ ਬ੍ਰਿਟਿਸ਼ ਵਗੈਰਾ ਆ ਗਏ ਆ ਜਾਂ ਕੀ ਈਸਟ ਇੰਡੀਆ। ਪਟਿਆਲੇ ਵਾਲੇ ਹੈਗੇ।
ਮਹਾਰਾਜਾ।
ਉਹ ਕੈਪਟਨ ਕੇ ਪਰਿਵਾਰ ਚੋਂ।
ਪਰਿਵਾਰ ਚੋਂ।
ਹਾਂ। ਰਾਣੇ।
ਸਾਡੀ ਧਰਤੀ ਮਾਂ ਨੂੰ ਸਾਡੇ ਲਹੂ ਦੀ ਲੋੜ ਹੈ। ਅਸੀਂ ਪਾਰਟੀਸ਼ਨ ਦੇ ਸਖਤ ਖਿਲਾਫ ਹਾਂ। ਅਸੀਂ ਨਹੀਂ ਚਾਹੁੰਦੇ ਮੁਲਕ ਦੇ ਟੋਟੇ ਹੋਣ, ਪਰ ਅਸੀਂ ਇਹ ਵੀ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ ਕਿ ਸਾਰਾ ਪੰਜਾਬ ਪਾਕਿਸਤਾਨ 'ਚ ਚਲਾ ਜਾਵੇ, ਜਿੱਥੇ ਸਾਡੇ ਗੁਰੂ ਸਾਹਿਬਾਨ ਦੇ ਤੀਰਥ ਸਥਾਨ ਹਨ, ਜਿੱਥੇ ਸਾਡੀਆਂ ਜ਼ਮੀਨਾਂ ਹਨ, ਦਰਰਾ ਖੈਬਰ।
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।